ਓਏ ਭਰਤਾ। ਐਸਾ ਕੀ ਆਹ ਕੀ ਬਣਾਤਾ? ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਸਾਡੇ ਗੁਰਫਤਿਹ ਦਾ ਜਨਮ ਦਿਨ ਹੈਗਾ ਤੇ ਕੇਕ ਲਿਆਂਦਾ, ਉਹਦੇ ਖਾਤਰ ਕੇਕ ਕੱਟਾਂਗੇ, ਨਾਲੇ ਇਹਦੇ ਖਾਤਰ ਗਿਫਟ ਲਿਆਂਦੇ, ਗਿਫਟ ਦੇਵਾਂਗੇ ਇਹਨੂੰ, ਦੇਖਾਂਗੇ ਇਹਦਾ ਰਿਐਕਸ਼ਨ ਕੀ ਹੋਊਗਾ। ਤੇ ਬਸ ਤੁਸੀਂ ਬਲੌਗ ਨਾਲ ਬਣੇ ਰਹੋ। Happy birthday Fateh.
Happy birthday to you.
ਆ ਨਵੇਂ ਕੱਪੜੇ ਪਾ ਲਏ ਅੱਜ, ਪਹਿਲੇ ਦਿਨ ਹੀ ਪਾਇਆ ਗੁਰਫਤਿਹ ਨੇ ਕੱਪੜੇ। ਸੋਹਣੇ ਹੈਗੇ। ਆ ਬਲੂਨ ਲਾਤੇ ਅਸੀਂ, ਉਹ ਦੋ ਤਾਂ ਗਏ, ਡਿੱਗ ਗਏ। ਆ ਸੀ ਗੁਰਫਤਿਹ ਦਾ ਕੇਕ, ਬਹੁਤ ਘੈਂਟ ਬਣਾਇਆ ਹੋਇਆ ਹੈਗਾ। ਇੱਕ ਬਾਹਲਾ ਛੋਟਾ ਕੇਕ ਸੀ, ਮੈਂ ਕਿਹਾ ਉਹ ਤਾਂ ਲੋਟ ਨਹੀਂ ਆਉਣਾ, ਮੈਂ ਕਿਹਾ ਚੱਲ ਤੁਸੀਂ ਥੋੜਾ ਜਿਹਾ ਵੱਡਾ ਦਿਓ। ਨਾਲ ਆਪਾਂ ਚੌਕ ਚੁਕਲੇਟਾਂ ਲਿਆਂਦੀਆਂ, ਸਮੋਸੇ ਸਮੂਸੇ ਲਿਆਂਦੇ ਬੱਚਿਆਂ ਨੂੰ ਖਾਣ ਨੂੰ। ਆਹ ਵਿੱਚ ਮੋਮਬੱਤੀਆਂ ਲਾਤੀਆਂ ਸੀ ਆਪਣੇ ਤੇ ਇੱਧਰ ਜਸਨ ਲਾਈ ਜਾਂਦਾ ਹੈਗਾ, ਚਲਾਈ ਜਾਂਦਾ।
ਲਾਤੀ ਸੀ ਅੱਗ।
Wow, just looking like a wow. Wow, just looking like a wow. ਕੱਟੋ ਪਹਿਲਾਂ, ਹੱਥ ਬੁਝਾ ਦੋ ਮੋਮਬੱਤੀਆਂ। ਚੱਲ ਚੱਲ, ਚੱਲੀਆਂ ਦੀ ਦਬ ਕੇ ਦਬ ਕੇ ਮਾਰ। ਹਾਂ, ਦੋ ਰਹਿ ਗਈਆਂ। ਚਲੋ ਜੀ, ਕੱਟ ਦੋ ਕੇਕ।
Happy birthday to you. Happy birthday to you. Happy birthday dear Gurfateh. Happy birthday to
ਮਨਾਏ ਜਾਣਗੇ, ਤੇਰਾ ਸੋਹਣੀਏ ਬਰਥਡੇ ਆ, ਨਾਲੇ ਭੰਗੜੇ ਵੀ ਪਾਏ ਜਾਣਗੇ, ਤੇਰਾ ਸੋਹਣੀਏ ਬਰਥਡੇ ਆ। ਤੇਰੀਆਂ ਸਹੇਲੀਆਂ ਸੱਦ ਲਈਆਂ ਸਾਰੀਆਂ, ਸਾਰੀਆਂ ਨੂੰ ਪਾਰਟੀ ਆਈਆਂ ਜੱਟ ਵਾਰੀਆਂ।
ਓਏ ਭਰਤਾ। ਐਸਾ ਕੀ ਆਹ ਕੀ ਬਣਾਤਾ? ਆਹ ਦੇਖੋ ਗੁਰਫਤਿਹ ਦਾ ਕੀ ਹਾਲ ਕਰਤਾ ਬੱਚਿਆਂ ਨੇ। ਕੇਕ ਆ ਪਿਆ, ਦੇਖੋ ਗੁਰਫਤਿਹ ਚੁੱਪ ਜਿਹਾ ਕਰ ਗਿਆ।
Maximum volume.
ਗਾਣਾ ਕੱਢ ਦੇ ਗਾਣਾ। ਨੱਚੋ ਸਾਰੇ ਜਾਣੇ। ਕੁਝ ਨਹੀਂ ਹੁੰਦਾ, ਗਾਣੇ ਲਾ ਦੇ ਹੁਣ। ਦੇ ਦੇ ਸਾਰਿਆਂ ਨੂੰ, ਦੇ ਦੇ ਸਾਰਿਆਂ ਨੂੰ ਵੰਡਿਆ। ਹੋ ਗਏ ਕੰਮ।
ਅੱਛਾ ਰਹੀ।
ਇੱਕ ਫੁੱਲ ਦੇਣੇ ਆ ਗੁਲਾਬਾਂ ਦੇ, ਇੱਕ ਫੁੱਲ ਦੇਣੇ
ਤੂੰ ਤਾਂ ਲੈ ਜਾ ਕੇਕ, ਤੂੰ ਤਾਂ ਕੇਕ ਲੈ ਜਾ।
ਸਾਰੂਗੀ।
ਅਜੇ ਤੱਕ।
ਕਹਿੰਦੀ ਬਰਥਡੇ ਤੇ ਕੀ ਗਿਫਟ ਕਰਾਂ, ਮੈਂ ਕਿਹਾ ਬੇਟੀ ਦੇ ਦੇ ਦਾਰੂ ਦੀ। ਕਹਿੰਦੀ ਬਰਥਡੇ ਤੇ ਕੀ ਗਿਫਟ ਕਰਾਂ, ਮੈਂ ਕਿਹਾ ਬੇਟੀ ਦੇ ਦੇ ਦਾਰੂ ਦੀ।
ਗੁਰਫਤਿਹ ਨੂੰ ਮੈਂ ਆਹ ਗਿਫਟ ਲਿਆ ਕੇ ਦਿੱਤਾ ਹੈ। ਸਪੀਕਰ ਹੈਗਾ, ਦੇਖੋ ਕਿੰਨਾ ਸੋਹਣਾ ਹੈਗਾ।
ਨਾਲੇ ਗਾਣੇ ਵੀ ਚਲਾ।
ਅੱਗੇ ਲਾਈਟ ਚੱਲਦੀ ਹੈ।
ਨਾਲੇ ਮੈਂ ਗਾਣੇ ਵੀ ਸੁਣਾਉਣਾ ਹੁਣ।
ਗਾਣੇ ਤਾਂ ਆਪਾਂ ਚਲਾਏ ਤਾਂ ਹੈਗੇ ਸੀ ਇਸ ਤੇ, ਜਿਹੜੇ ਪਹਿਲਾਂ ਗਾਣੇ ਚੱਲਦੇ ਸੀ ਵਿੱਚੋਂ, ਉਹ ਇਸੇ ਸਪੀਕਰ ਤੇ ਲਾਏ ਹੋਏ ਸੀਗੇ। ਬਹੁਤ ਜ਼ਿਆਦਾ ਆਵਾਜ਼ ਹੈ ਇਹਦੀ। ਸੋਹਣਾ ਲੱਗਿਆ ਪੁੱਤ ਤੈਨੂੰ? ਤੁਹਾਨੂੰ ਵਿਖਾਉਣੇ ਆ ਵੀ ਸਪੀਕਰ ਦੀ ਆਵਾਜ਼ ਕਿੰਨੀ ਹੈਗੀ। ਤੇ ਇੱਧਰ ਮੈਂ ਆਪਦਾ ਗਾਣਾ ਹੀ ਲਾ ਲਿਆ। ਸਪੀਕਰ ਤਾਂ ਚੱਕ ਲਾ। ਫੁੱਲ ਆਵਾਜ਼ ਹੈ। ਤੇ ਸੀ ਗਿਆ ਮਾੜਾ ਟਾਈਮ ਆਏ ਜੇਬਾਂ ਵਿੱਚ।